ਸਤਿ ਸ਼੍ਰੀ ਅਕਾਲ ਜੀ ਮਿੱਤਰੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਘਰ ਪਰਿਵਾਰ, ਸਿਹਤਾਂ, ਜਾਨਵਰ ਠੀਕ ਹੈ? ਇੱਕ ਵੀਰ ਦਾ ਕਮੈਂਟ ਆਇਆ ਸੀ, ਇੱਕ ਹੀ ਕਈਆਂ ਵੀਰਾਂ ਦੇ ਆ ਗਏ ਮੈਸੇਜ ਯਾਰ। ਤੇ ਵੈਸੇ ਤਾਂ ਆਪਾਂ ਪਾਣੀ ਪਾਇਆ ਹੋਇਆ ਪਹਿਲਾਂ, ਪਰ ਪਤਾ ਨਹੀਂ ਕੀ ਪ੍ਰੋਬਲਮ ਆ, ਕਿਸੇ ਨੂੰ ਮਿਲ ਨਹੀਂ ਰਿਹਾ ਯਾਰ। ਉਹ ਵੀਰਾਂ ਨੂੰ ਮੈਂ ਕਿਹਾ YouTube ਤੇ ਪਾਇਆ ਹੋਇਆ ਚਿੱਟਾ ਵੀ ਪੀਲਾ ਵੀ, ਉਹ ਕਹਿੰਦੇ ਚਿੱਟਾ ਮਿਲ ਰਿਹਾ, ਪੀਲਾ ਨਹੀਂ ਮਿਲ ਰਿਹਾ। ਇਸੇ ਲਈ ਅੱਗੇ ਵੀਡੀਓ ਵਧੀਆ ਨਹੀਂ ਬਣੀ ਸੀ, ਪੂਰੇ ਕਲੀਅਰ ਕਰਕੇ ਨਹੀਂ ਬਣੀ ਸੀ। ਦੁਬਾਰੇ ਵੀਡੀਓ ਬਣਾਉਣ ਲੱਗਿਆ ਮਿੱਤਰੋ, ਨੋਟ ਕਰ ਲਿਓ। ਹੁਣ ਪਹਿਲਾਂ ਤਾਂ ਮੈਂ ਦੱਸ ਦਿਆਂ, ਇਹ ਪਾਣੀ ਸਰਦਾਰ ਜਸਵੀਰ ਸਿੰਘ ਦੇ ਘਰੋਂ ਆਇਆ, ਬਾਈ ਟਿਵਾਣੇ ਲਾਲ ਬਾਈ ਦੀ ਮਿਹਰਬਾਨੀ ਨਾਲ ਆਇਆ, ਮੈਂ ਘਰੇ ਨਹੀਂ ਬਣਾਇਆ ਜੀ, ਠੀਕ ਹੈ। ਇਹਦੇ ਸਾਰੀ ਦੇਣ ਬਾਈ ਟਿਵਾਣੇ ਦੀ ਹੈ ਜਿਹੜਾ ਆਪਣੇ ਕੋਲੇ ਆਇਆ, ਕਿਉਂ ਵੱਡਾ ਭਰਾ ਆਪਣਾ, ਗੁੱਸੇ ਵੀ ਹੋਏ ਨੇ, ਲੜ ਵੀ ਪੈਂਦੇ, ਝਗੜੇ ਵੀ ਪੈਂਦੇ, ਪਰ ਹੈ ਭਰਾ ਹੀ। ਕਿਉਂ ਜਿਹਦੇ ਤੋਂ ਚੀਜ਼ ਆਈ ਹੋਵੇ ਉਹਨੂੰ ਕ੍ਰੈਡਿਟ ਦੇਣਾ ਜ਼ਰੂਰੀ ਹੁੰਦਾ ਵੀਰੇ। ਤੇ ਬਾਕੀ ਲਾਉਣ ਦਾ ਤਰੀਕਾ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ। ਜਿਹੜੇ ਭਰਾ ਨਵੇਂ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਯਾਰ ਇੱਕ, ਕਿਉਂਕਿ ਚੈਨਲ ਦੇ ਸਬਸਕ੍ਰਾਈਬਰ ਆਪਣੇ ਬਹੁਤ ਆ, ਵਿਊ ਘੱਟ ਹੁੰਦੇ ਆ। ਘੱਟ ਕਿਉਂ ਹੁੰਦੇ ਆ? ਵੀ ਚੈਨਲ ਬੰਦ ਰਹਿਣ ਕਰਕੇ ਕਈ ਵੀਰਾਂ ਨੇ ਮੋਬਾਈਲ ਬਦਲਤੇ, ਆਈਡੀਆਂ ਬਦਲਤੀਆਂ, ਚੈਨਲ ਸਬਸਕ੍ਰਾਈਬ ਕੀਤਾ ਹੋਇਆ ਸੀ ਉਹ ਉਵੇਂ ਹੀ ਸ਼ੋਅ ਕਰੀ ਜਾਂਦਾ। ਇਸੇ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਦਾ ਕੋਈ ਮੁੱਲ ਨਹੀਂ ਲੱਗਦਾ ਯਾਰ, ਬਾਈ ਬਣ ਕੇ ਕਰ ਲਿਆ ਕਰੋ। ਹੁਣ ਗਰਮੀਆਂ ਦੇ ਵਿੱਚ ਲਗਾਤਾਰ ਵਧੀਆ ਵੀਡੀਓ ਦੇਵਾਂਗੇ, ਕੋਈ ਵਧੀਆ ਟੌਪਿਕ ਨਹੀਂ ਹੁੰਦਾ ਯਾਰ, ਇਸੇ ਕਰਕੇ ਉਹ ਵੀ ਵੀਰ ਵਧੀਆ ਦੱਸ ਰਿਹਾ ਪਾਕਿਸਤਾਨ ਵਾਲਾ ਉਸਤਾਦ ਮਜ਼ਹਰ, ਉਹਦੀਆਂ ਵੀਡੀਓ ਪਾ ਦਿੱਤੀਆਂ। ਹਾਂ, ਜਦੋਂ ਕੋਈ ਟੌਪਿਕ ਹੋਇਆ ਕਰੂਗਾ ਜਾਂ ਆਉਣ ਵਾਲੇ ਦਿਨਾਂ 'ਚ ਹੁਣ ਕੰਮ ਚੱਲੀ ਜਾਣਾ, ਵੀਡੀਓ ਪਾਇਆ ਕਰਾਂਗੇ। ਮੇਰਾ ਬਾਈ ਵੀਡੀਓ ਸ਼ੇਅਰ ਕਰ ਦਿਆ ਕਰੋ ਇੱਕ ਤਾਂ, ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬੈਲ ਆਈਕਨ ਦਾ ਬਟਨ ਜਿਹੜੀ ਘੰਟੀ ਲੱਗੀ ਉਹਨੂੰ ਦਬਾ ਲਿਆ ਕਰੋ, ਕਿਉਂ ਘੰਟੀ ਦਬਾਉਣ ਨਾਲ ਤੁਹਾਡੇ ਕੋਲੇ ਨੋਟੀਫਿਕੇਸ਼ਨ ਜਾ ਵੜਦਾ, ਕੋਈ ਵੀਡੀਓ ਪਾਈਏ, ਕੁਛ ਵੀ ਪਾਈਏ। ਮਿੱਤਰੋ, ਸੁਬਾਹ ਚਾਰ ਵਜੇ ਲੱਗਣਾ ਇਹ ਪਾਣੀ ਤੇ ਲੱਗਣਾ ਲੋਚ ਆ ਪੂਰੀ ਗਰਮੀ 'ਚ।
ਠੰਡੇ ਮਿੱਸੇ ਦਿਨਾਂ 'ਚ ਲਾ ਕੇ ਫਾਇਦੇ ਦੀ ਜਗ੍ਹਾ ਨੁਕਸਾਨ ਕਰੂਗਾ। ਚੀਜ਼ਾਂ ਮੈਂ ਕੱਲੀਆਂ ਕੱਲੀਆਂ ਬੋਲ ਕੇ ਦੱਸਤੀਆਂ, ਲਿਖ ਕੇ ਦੱਸਤੀਆਂ, ਨਾਲ ਫੋਟੋ ਪਾਤੀ। ਸਿਰਫ ਇੱਕ ਕਬਾਬਾ, ਕਬਾਬੇ ਦੀ ਮੈਨੂੰ ਫੋਟੋ ਨਹੀਂ ਮਿਲੀ, ਇਸੇ ਕਰਕੇ ਕਬਾਬੇ ਦੀ ਫੋਟੋ ਹੈ ਨਹੀਂ। ਕਬਾਬਾ ਵੀ ਦਸ ਗ੍ਰਾਮ ਪਾਉਣਾ ਅਤੇ ਬਾਰਾਂ ਚੀਜ਼ਾਂ ਦੀਆਂ ਪਾਤੀਆਂ ਮੈਂ ਫੋਟੋਆਂ, ਉਹ ਤੁਸੀਂ ਨੋਟ ਕਰ ਲਓ। ਅਤੇ ਨੰਬਰ ਦੋ, ਜਿਹੜੀਆਂ ਇਲਾਇਚੀਆਂ ਇਹਨਾਂ ਦੇ ਬੀਜ ਕੱਢ ਕੇ ਦਸ ਗ੍ਰਾਮ ਤੋਲਣੇ ਆ। ਸਾਰਾ ਸਮਾਨ ਵੱਖਰਾ ਵੱਖਰਾ ਕੁੱਟਣਾ, ਮਾੜੀ ਧੁੱਪ ਲਵਾ ਲਿਓ ਕਿ ਉਹ ਸਮਾਨ ਕਈ ਵਾਰੀ ਸਿੱਲ੍ਹਾ ਹੁੰਦਾ। ਚੰਗੇ ਪੰਸਾਰੀ ਤੋਂ ਲੈਣਾ ਅਤੇ ਧੁੱਪ ਲਵਾ ਕੇ ਪੂਰੀ ਸਾਰੀਆਂ ਚੀਜ਼ਾਂ ਵੱਖਰੀਆਂ ਵੱਖਰੀਆਂ ਕੁੱਟ ਕੇ ਕਪੜ ਛਾਣ ਕਰਕੇ ਜਿੰਨਾ ਜਿੰਨਾ ਵਜ਼ਨ ਆ ਓਨਾ ਓਨਾ ਮੰਨ ਕੇ ਚੱਲੋ ਪੀਹ ਕੇ ਐਨ ਸ਼ੌਂਕ ਨਾਲ ਬਣਾਇਓ, ਕਿਉਂਕਿ ਕਈ ਵਾਰੀ ਕੋਈ ਚੀਜ਼ ਵੱਧ ਘੱਟ ਪਾ ਲੈਂਦੇ ਹਾਂ ਜਦੋਂ ਆਪਾਂ, ਫਾਇਦੇ ਦੀ ਜਗ੍ਹਾ ਨੁਕਸਾਨ ਹੋ ਜਾਂਦਾ, ਫਿਰ ਉਹਦਾ ਗੱਲ ਨਹੀਂ ਬਣੀ ਯਾਰ। ਅਤੇ ਫਿਰ ਤੋਂ ਬਾਈ ਧੰਨਵਾਦ ਕਰਦੇ ਹਾਂ ਬਾਈ ਟਿਵਾਣੇ ਦਾ, ਕਿਉਂਕਿ ਟਿਵਾਣਾ ਬਾਈ ਜਸਵੀਰ ਕੋਲੇ ਸੀਗਾ, ਉਹਦੀ ਵਜ੍ਹਾ ਨਾਲ ਅਸੀਂ ਜਾਣ ਲੱਗੇ ਸਾਂ ਬਾਦਲ ਸਾਹਿਬ ਕੋਲੇ, ਕਿ ਸਾਨੂੰ ਇੰਨੀ ਔਕਾਤ ਹੈ ਨਹੀਂ ਸੀ ਬਈ ਸਰਦਾਰਾਂ ਦੇ ਘਰੇ ਜਾਣ ਦੀ, ਨਾ ਹੀ ਜਾਣਦੇ ਸੀ। ਅਤੇ ਬਾਈ ਟਿਵਾਣੇ ਦੀ ਵਜ੍ਹਾ ਨਾਲ ਚੱਲ ਜਿਵੇਂ ਮਰਜ਼ੀ ਲਿਖਿਆ, ਉੱਥੋਂ ਲਿਖਿਆ ਸੀ ਬਾਈ ਟਿਵਾਣੇ ਕੋਲੇ ਵੀ ਲਾਇਆ, ਬਾਈ ਕਾਲੇ ਕੋਲੇ ਲਾਇਆ, ਬਾਈ ਚੰਨੇ ਕੋਲੇ ਲਾਇਆ। ਲਾਸਟ ਪਰਚੀ ਮੇਰੇ ਕੋਲੇ ਪਈ ਸੀ, ਉਹ ਮੈਂ ਤੁਹਾਡੇ ਨਾਲ ਪਿੱਛੇ ਸ਼ੇਅਰ ਕਰਤੀ ਸੀ। ਇਹ ਚੀਜ਼ਾਂ ਮੈਂ ਅੱਗੇ ਫੋਟੋਆਂ ਕਬਾਬੇ ਨੂੰ ਛੱਡ ਕੇ, ਕਬਾਬਾ ਦਸ ਗ੍ਰਾਮ ਪਾਉਣਾ ਅਤੇ ਬਾਕੀ ਨੋਟ ਕਰ ਲਓ ਸਾਰੀਆਂ ਚੀਜ਼ਾਂ, ਲਿਆਓ ਰਗੜੋ ਅਤੇ ਇੰਜੋਏ ਲਓ ਕਰੋ। ਮਹਿੰਦੀ ਦੇ ਪੱਤੇ ਆ ਜਿਹੜੇ ਉਹ ਚਾਲੀ ਤੋਂ ਪੰਜਾਹ ਗਿਣ ਕੇ, ਤਵਾਸੀਰ ਦਸ ਗ੍ਰਾਮ ਅਤੇ ਸੱਤ ਮਲੱਠੀ ਵੀ ਦਸ ਗ੍ਰਾਮ ਆ। ਉਸ ਤੋਂ ਬਾਅਦ ਹੈਗਾ ਵੀਹ ਦਾਣਾ, ਇਹ ਵੀ ਦਸ ਗ੍ਰਾਮ ਆ। ਕਬੀਲਾ ਜਿਹੜਾ ਪੰਜ ਗ੍ਰਾਮ ਆ। ਧਨੀਆ ਦਸ ਗ੍ਰਾਮ ਆ ਪੂਰਾ। ਉਹ ਤੋਂ ਬਾਅਦ ਹਰੜ, ਬੇੜਾ, ਔਲਾ, ਇਹ ਤਿੰਨੇ ਦਸ ਦਸ ਗ੍ਰਾਮ ਆ। ਇਲਾਇਚੀ ਨਿੱਕੀ ਦਸ ਗ੍ਰਾਮ ਆ। ਹਲਦੀ ਦੀ ਗੰਢੀ ਲੈਣੀ ਆ, ਉਹ ਵੀ ਦਸ ਗ੍ਰਾਮ, ਅਤੇ ਸੌਂਫ ਲੈਣੀ ਆ ਦਸ ਗ੍ਰਾਮ। ਇਹ ਸਮਾਨ ਪੈਂਦਾ।